ਖਿੱਚ ਲਓ। ਹੋ ਗਿਆ, ਹੋ ਗਿਆ, ਠੀਕ ਹੈ।
हाँ? क्या चीज़?
ਇੱਕ ਮਿੰਟ, ਇੱਕ ਮਿੰਟ। ਨਹੀਂ ਆਉਂਦੀ ਅੱਗੇ, ਇੱਕ ਮਿੰਟ, ਵੀਡੀਓ ਤੇ ਕਰਨ ਦਿਓ ਸਾਨੂੰ। ਕੋਈ ਨਾ।
ਬੜਾ ਇਤਿਹਾਸਕ ਦਿਨ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਤੇ ਅੱਜ ਸ਼੍ਰੀਨਗਰ ਤੋਂ ਚੱਲ ਕੇ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਪੰਜਾਬ ਦੇ ਵਿੱਚ ਦਾਖਲ ਹੋਇਆ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਜਿੱਥੇ ਸਾਰੀ ਸੰਗਤ ਦੇ ਵਿੱਚ ਜੋ ਸ਼ਰਧਾ ਹੈ, ਜਿੱਥੇ ਮੈਂ ਸ਼ਰਧਾ ਦਾ ਸਨਮਾਨ ਕਰਦਾ, ਉੱਥੇ ਹੀ ਸਰਕਾਰ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਸੰਗਤ ਵੱਲੋਂ, ਸਾਰਿਆਂ ਵੱਲੋਂ ਮੁਕੰਮਲ ਤਿਆਰੀਆਂ ਤੇ ਮੁਕੰਮਲ ਸ਼ਰਧਾ ਹੈ। ਸੋ ਅੱਜ ਦੇ ਇਸ ਦਿਹਾੜੇ ਨੂੰ ਆਓ ਸਾਰੇ ਯਾਦ ਕਰੀਏ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਜੋ ਸਿੱਖਿਆਵਾਂ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ।
ਇਹ ਸਾਡੇ ਲਈ ਬਹੁਤ ਸੁਭਾਗ ਦੀ ਗੱਲ ਹੈ ਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹਾਦਤ ਜਿਹੜੀ ਪੰਜਾਬ ਸਰਕਾਰ ਵੱਲੋਂ ਬਹੁਤ ਸ਼ਰਧਾ ਨਾਲ ਕਮੈਮੋਰੇਟ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦੇ ਨਗਰ ਕੀਰਤਨ ਜਿਹੜਾ ਕਿ ਸ਼੍ਰੀਨਗਰ ਤੋਂ ਚੱਲੇ ਸੀ, ਅੱਜ ਪਾਲਕੀ ਸਾਹਿਬ ਮੁਕੇਰੀਆਂ ਵਿਖੇ ਪਹੁੰਚੇ ਨੇ ਔਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ੋਰ ਸ਼ੋਰ ਨਾਲ ਪਾਲਕੀ ਸਾਹਿਬ ਦਾ ਸਵਾਗਤ ਕੀਤਾ ਹੈ। ਸਾਡੇ ਨਾਲ ਮਾਨਯੋਗ ਐਮਪੀ ਸਾਹਿਬ ਡਾਕਟਰ ਚੱਬੇਵਾਲ ਜੀ, ਇੱਥੇ ਲੋਕਲ ਪ੍ਰੋਫੈਸਰ ਮੁਲਤਾਨੀ ਜੀ ਔਰ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੋਂ ਡੀਸੀ ਪਠਾਨਕੋਟ ਪੱਲਵੀ ਜੀ ਔਰ ਸਾਰਾ ਪ੍ਰਸ਼ਾਸਨ ਸਾਡਾ ਸਿਵਲ ਦਾ ਤੇ ਪੁਲਿਸ ਦਾ ਇੱਥੇ ਪਹੁੰਚਿਆ। ਇਸ ਦੇ ਨਾਲ ਹੀ ਬਹੁਤ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਦੇ ਪਿੰਡਾਂ ਤੋਂ ਇੱਥੇ ਪਹੁੰਚੀ ਹੈ। ਇੱਥੇ ਹਰਸੇ ਮਾਨਸਰ ਅਸੀਂ ਪਹਿਲਾ ਪੁਆਇੰਟ ਹੈ ਜਿੱਥੇ ਕਿ ਅਸੀਂ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਹਾਂ। ਬੱਚੇ ਇੱਥੇ ਪਹੁੰਚ ਕੇ ਫੁੱਲਾਂ ਦੀ ਬੁਛਾਰ ਕਰ ਰਹੇ ਨੇ, ਫਰੂਟ ਦਾ, ਚਾਹ ਪਾਣੀ ਦਾ ਲੰਗਰ ਇੱਥੇ ਲੱਗਿਆ ਹੋਇਆ ਹੈ ਔਰ ਅੱਗੇ ਵੀ ਤੁਸੀਂ ਰਾਹ 'ਚ ਦੇਖੋਗੇ ਕਿ ਵੱਖ-ਵੱਖ ਥਾਵਾਂ ਤੇ ਹਰ ਚੌਂਕ ਤੇ ਸਾਡੀ ਸੰਗਤਾਂ ਉੱਥੇ ਮੌਜੂਦ ਹੈ ਔਰ ਅੱਖਾਂ ਵਿਛਾ ਕੇ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਤਿਆਰ ਹੈ।
ਜੀ, ਅੱਜ ਬੜਾ ਹੀ ਸੁਭਾਗ ਦਾ ਦਿਨ ਹੈਗਾ ਕਿ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਜਿਹੜਾ ਮਾਰਟਰਡਮ ਡੇ ਹੈਗਾ, ਉਹਨੂੰ ਮਨਾਉਂਦੇ ਹੋਏ ਜੋ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਿਆ ਸੀਗਾ, ਅੱਜ ਹੁਸ਼ਿਆਰਪੁਰ ਦੀ ਹੱਦ ਦੇ ਵਿੱਚ ਪਹੁੰਚਿਆ ਹੈ। ਇੱਥੇ ਪੂਰਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੁਸ਼ਿਆਰਪੁਰ, ਨਾਲ ਪੋਲੀਟੀਕਲ ਡਿਸਪੈਂਸੇਸ਼ਨ, ਜਿਹਦੇ ਵਿੱਚ ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹ ਵੀ ਇੱਥੇ ਪਹੁੰਚੇ ਨੇ, ਨਾਲ ਮੁਲਤਾਨੀ ਸਾਹਿਬ ਤੇ ਬਾਕੀ ਵੀ ਪੋਲੀਟੀਕਲ ਡਿਸਪੈਂਸੇਸ਼ਨ ਪਹੁੰਚੀ ਹੈ। ਬੜੇ ਹੀ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ ਐਂਡ ਬੜੇ ਹੀ ਉਤਸ਼ਾਹ ਦੇ ਨਾਲ ਉਹਨਾਂ ਨੇ ਸਵਾਗਤ ਕੀਤਾ ਹੈਗਾ ਨਗਰ ਕੀਰਤਨ ਦਾ ਐਂਡ ਇੱਥੇ ਮੱਥਾ ਟੇਕਿਆ ਹੈਗਾ। ਇੱਥੇ ਅਸੀਂ ਵੀ, ਸਾਡੇ ਵੀ ਆਫਸਰਸ ਤੇ ਉਹ ਪਹੁੰਚੇ ਹੋਏ ਹੈ ਤੇ ਅਸੀਂ ਵੀ ਇੱਥੇ ਉਹਨਾਂ ਨੂੰ ਸਲਾਮੀ ਦਿੱਤੀ ਹੈ, ਜੋ ਕਿ ਸਾਡੇ ਵੱਲੋਂ ਇੱਕ ਸ਼ਰਧਾ ਅਸੀਂ ਅਰਪਣ ਕੀਤੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਜਾਣਾ ਹੈ, ਉਹਦੀ ਅੱਜ ਦਸੂਹਾ ਵਿਖੇ ਆਪਣਾ ਦਸੂਹਾ ਹਲਕਾ ਸਾਰਾ, ਸਾਰੇ ਪਿੰਡ ਵਾਸੀ, ਸਾਰੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ, ਸਮੂਹ ਪੰਚਾਇਤਾਂ ਵੱਲੋਂ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ। ਔਰ ਅੱਜ ਵੱਖ-ਵੱਖ ਜਗ੍ਹਾ ਦੇ ਵਿੱਚ ਦਸੂਹਾ ਵਿਖੇ ਉੱਚੀ ਬਸੀ, ਚੱਕ ਕਾਸਮ, ਉਸਮਾਨ ਚੀ, ਦਸੂਹਾ ਸ਼ਹਿਰ, ਅੱਗੋਂ ਕਹਿਰਵਾਲੀ, ਰੰਧਾਵਾ, ਹਰ ਜਗ੍ਹਾ ਦੇ ਉੱਤੇ ਜਿਹੜਾ ਸਵਾਗਤ ਹੈ ਨਗਰ ਕੀਰਤਨ ਦਾ ਕੀਤਾ ਜਾ ਰਿਹਾ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। 350 ਸਾਲਾਂ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਅਨੰਦਪੁਰ ਸਾਹਿਬ ਵਿਖੇ ਮਨਾ ਰਹੇ ਆ ਔਰ ਉਹਦੇ ਵਿੱਚ ਹਰ ਵਰਗ ਦੀ ਜਿਹੜੀ ਸ਼ਮੂਲੀਅਤ ਹੈ ਉਹ ਕਰਵਾਈ ਗਈ ਹੈ। ਔਰ ਬਹੁਤ ਦਿਲੋਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਅਸੀਂ, ਜਿਨ੍ਹਾਂ ਨੇ ਉਸ ਜਗ੍ਹਾ ਤੋਂ ਨਗਰ ਕੀਰਤਨ ਸ਼ੁਰੂ ਕਰਕੇ ਅਨੰਦਪੁਰ ਸਾਹਿਬ ਦੇ ਲੈ ਕੇ ਜਾਣਾ ਆ ਔਰ ਥਾਂ ਥਾਂ ਦੇ ਉੱਤੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ। ਸੋ ਸਾਰੀਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।